ਪੇਮੈਂਟ ਰਿਟਰਨ ਨਹੀਂ ਕੋਈ ਗੱਲ ਨਹੀਂ ਕੋਈ ਨਹੀਂ ਪੇਮੈਂਟ ਦਾ ਤਾਂ ਦੋ ਘੰਟੇ ਲੱਗ ਗਏ ਆ ਕੋਈ ਗੱਲ ਨਹੀਂ ਗੁਰਜੀ ਕੋਈ ਗੱਲ ਨਹੀਂ ਇਹ ਤਾਂ ਫਿਰ ਗੁਰਜੀ ਉਹਦੀ ਕੀ ਗੱਲ ਕਰਦੇ ਹੈ ਨਾ ਹੈ ਨਾ ਮੈਂ ਜਾਰਦਾਵਨ ਨੋਟ ਦਾ ਮੇਨ ਅਰਚਨ ਦੇ ਪਤਾ ਸਿਕਾ ਪ੍ਰੋਗਰਾਮ ਨਾ ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਜਿਹੜੇ ਜੁੱਧ ਲੱਖਿਆਵਲ ਤੋਂ ਚੱਲ ਰਿਹਾ ਹੈ ਨਾ ਤੇ ਆਪਣੇ ਬੱਚਿਆਂ ਦਾ ਸਾਰਾ ਧਿਆਨ ਰੱਖਣਾ। ਇਹਦੀ ਪਹਿਲੀ ਜਿਹੜੀ ਸਟੇਜ ਹੈ ਨਾ ਉਹ ਹੈ ਬੱਚਾ ਘਰ लेट ਆਉਂਦਾ ਜਾਂ ਬਾਹਰੇ ਬੰਦਿਆਂ ਚ ਬੈਠਦਾ ਹੈ। ਉਹ ਬੱਚੇ ਨੂੰ ਪੁੱਛਣਾ ਜ਼ਰੂਰੀ ਹੈ। टे जी है बहने बनाऊगा बाथरूम टाइम लगा हर एक पलते आप बच्चे तो आपको भी छोटे होंगे जी पता ही है तो गल चला ला अब पता ही है जे बच्चे मतलब जनोज चोपड़ा जी कमान की शख्सियत है बिल्कुल बैठ गई

ਸਾਡੇ ਡੀਐਸਪੀ ਸਰਦਾਰ ਮਜੀਤ ਸਿੰਘ ਸਰਪੁਰਾਲਾ ਜਿਨ੍ਹਾਂ ਨੇ ਇੱਥੇ ਪਹੁੰਚਣਾ ਸੀਗਾ ਕੁਝ ਕਾਰਨ ਕਰਕੇ ਨਹੀਂ ਆ ਸਕੇ ਇਸ ਕਰਕੇ ਮੈਨੂੰ ਉੱਥੇ ਆਣਾ ਪਿਆ ਜਿਹੜਾ ਇਹ ਟੂਰਨਾਮੈਂਟ ਕਰਾ ਰਹੇ ਆ ਜੀ ਬਹੁਤ ਫਲਾੰਗਾ ਲੋਕ ਕੰਮ ਹੈ ਜੀ ਇਹਨਾਂ ਦਾ ਜਿਹੜਾ ਇਹ ਆਏ ਸਾਲ ਕਰਾਉਂਦੇ ਆ ਇਹ ਬਹੁਤ ਵਧੀਆ ਗੱਲ ਹੈ ਜਿਹੜੀ ਸ਼੍ਰੀ ਮਨੀਸ਼ ਜੀ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਕਰਾਇਆ ਜਾਂਦਾ ਹੈ ਇਦੇ ਨਾਲ ਜਿਹੜੇ ਬੱਚੇ ਆ ਕਾਫੀ ਉਹ ਪ੍ਰਭਾਵਿਤ ਹੁੰਦੇ ਆ ਜੀ ਜਿਹੜਾ ਅੱਜ ਦਾ ਦੌਰ ਚੱਲ ਰਿਹਾ ਦੇਖੋ ਕਿੰਨਾ ਮਾੜਾ ਦੌਰ ਚੱਲ ਰਿਹਾ ਜੋ ਬੱਚੇ ਨਸ਼ਿਆਂ ਦੇ ਵਿੱਚੋਂ ਹੀ ਨਿਕਲ ਕੇ ਦੁਬਾਰੇ ਗਵਰਨਮੈਂਟ ਦੇ ਸਹਿਯੋਗ ਨਾਲ ਲਈ ਤੇ ਚੜ੍ਹੇ ਆ ਬਹੁਤ ਧੰਨਵਾਦ ਇਹਦਾ ਗਵਰਨਮੈਂਟ ਦਾ ਜਿਹੜਾ ਦੁਬਾਰੇ ਬੱਚਿਆਂ ਨੂੰ ਬੜੇ ਨੇੜੇ ਲਾ ਕੇ ਹਸਪਤਾਲਾਂ 'ਚ ਇਲਾਜ ਕਰਾ ਕੇ ਜਿਨ੍ਹਾਂ ਦੇ ਮਾਪੇ-ਪਾਪਾਂ ਦੇ ਹਵਾਲੇ ਕੀਤਾ ਜਾ ਰਿਹਾ ਹੈ ਧੰਨਵਾਦ ਬਾਕੀ ਐਸੀ ਜੀ ਟੀਮਾਂ ਜਿਹੜੀਆਂ ਕਲੱਬ ਕਰਾਉਂਦੀਆਂ ਨੇ ਟਰਨਮੈਂਟ ਕਰਾਉਂਦੀਆਂ ਨੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਥੈਂਕ ਯੂ ਮੇਨ ਕੌਂਸਲ ਸਰ ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ ਯੂਥ ਨਸ਼ਾ ਵਿਰੋਧ ਕਮਯੇਮ ਚਲਾਈ ਗਈ ਹੈ ਐਤਾਂ ਦੀਆਂ ਸੰਸਥਾਵਾਂ ਵੱਲੋਂ ਐਤਾਂ ਦੇ ਕੰਮ ਕੀਤੇ ਜਾਣੇ ਕਿੰਨੇ ਸਫਲ ਸਿੱਧ ਹੋਏ ਜਿਹੜਾ ਇਹ ਯੂਥ ਨਸ਼ੀਆਂ ਵਿਰੋਧ ਜਿਹੜਾ ਨਸ਼ੇ ਤੇ ਕੰਟਰੋਲ ਹੋਇਆ ਨਾ ਜੀ ਉਹ ਇਹ ਜੀ ਸੰਸਥਾ ਕਰਕੇ ਹੀ ਨਸ਼ੇ ਦੇ ਕੰਟਰੋਲ ਹੋਇਆ ਇਹਨਾਂ ਸੰਸਥਾ ਨੇ ਜਿਹੜੀਆਂ ਪੰਜਾਬ ਦੀਆਂ ਉਹ ਬਹੁਤ ਸਹਿਯੋਗ ਕਰ ਰਹੀਆਂ ਨੇ ਤੇ ਅੱਗੇ ਆ ਕੇ ਕੰਮ ਕਰ ਰਹੀਆਂ ਨੇ ਉਹਨਾਂ ਕਰਕੇ ਜਿਹੜਾ ਇਹ ਮੋੜਾ ਯੂ ਟਰਨ ਲੱਗਿਆ ਉਹਨਾਂ ਕਰਕੇ ਹੀ ਲੱਗਿਆ ਕੀ ਕਰਨਾ ਚਾਹੁੰਦੇ ਜੋ ਪਾਰਟਿਸਪੀਟ ਬੱਚੇ ਕਰ ਰਹੇ ਆ ਇਹ 3-4 ਦਿਨ ਜੋ ਇਹ ਟੂਰਨਾਮੈਂਟ ਚੱਲਣਾ ਬੱਚਿਆਂ ਨੂੰ ਕੀ ਕਰਨਾ ਚਾਹੁੰਦਾ ਬੱਚਿਆਂ ਨੂੰ ਜੀ ਬਹੁਤ ਮਤਲਬ ਬੱਚੇ ਕਾਫੀ ਖੁਸ਼ ਨੇ ਹੁਣ ਤੁਸੀਂ ਸਾਹਮਣੇ ਆਪਾਂ ਦੇਖਿਆ ਤੇ ਇਹ ਜੀ ਟੂਰਨਾਮੈਂਟ ਤੇ ਹਰ ਇੱਕੇ ਖੁਸ਼ੀ ਹੁੰਦਾ ਜੀ ਆਪਾਂ ਵੀ ਖੁਸ਼ ਹੋਨੇ ਆ ਬੱਚੇ ਵੀ ਖੁਸ਼ ਹੋਨੇ ਆ ਜੇ ਜਿਹੜੀ ਟੀਮਾਂ ਕਰਾਉਣ ਵਾਲੀਆਂ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇਦਾਂ ਦੇ ਟੂਰਨਾਮੈਂਟ ਹੁੰਦੇ ਰਹਿਣ ਥੈਂਕ ਯੂ ਧੰਨਵਾਦ ਥੈਂਕ ਯੂ ਅੱਜ ਸਾਡੇ ਉਹ ਐਸਐਚਯੂ ਸਾਫਿਸਿਸ ਹੋਰਦੇ ਤੇ ਕੋਣ ਜੀ ਅੱਜ ਹਮਾਰੇ ਬਹੁਤ ਹੀ ਅਜੀਜ਼ मनीष वर्मा जी की याद में और जो कि ये दूसरा बैडमिंटन टूर्नामेंट कराया जा रहा है इसके उपलक्ष्य में सभी जेंट्स मेंबर्स की तरफ से हमारे आए हुए गेस्ट ऑफ ऑनर सरदार कितपाल सिंह जी का बहुत बहुत स्वागत करता हूँ तरफ में और आशा करता हूँ कि फ्यूचर में भी इसी तरह जो आए हुए हमारे बच्चे हैं जो हमारे प्रतियोगी हैं उनको आशीर्वाद देते रहेंगे उनको बढ़ावा देते रहेंगे उनका अफसावर्धन करते रहेंगे तो इसी तरह से जो क्लब के लिए हमारे साथ में हमारे फाउंडर मेंबर देपी नंदन जी आए हुए हैं रमेश बाबा जी आए हुए हैं रमेश पाजा जी आए हुए हैं अश्विनी वर्मा जी मनोज चोपड़ा जी जो कि हमारे प्रोजेक्ट चेयरमैन हैं मुकेश जी नाटी जी आज हमारे सारे कुलदीप जी अश्वनी चावला जी चेतन वर्मा जी काफ़ी संख्या में हमारे श्याम सुंदर सिंगला जी मतलब सारे इतने हमारे नाम लूम में मतलब इतने क्लब मेंबरों का इतना आके बच्चों को हाँ बढ़ा है तो सभी क्लब मेंबरों की तरफ से बच्चों के लिए बहुत बहुत आशीर्वाद और आशा करता हूँ ईश्वर से कि बच्चे जिस उम्मीद के साथ यहाँ पर आए हैं उनको आगे तरक्की मिले खेल के क्षेत्र में पढ़ाई के क्षेत्र में आगे बढ़े, और क्लब जॉइंट्स की तरफ से जेंट्स क्लब की तरफ से जो भी सहयोग हो सकेगा बच्चों के लिए पूरा किया जाए तो जो टूर्नामेंट आ गई हैं तो इंतज़ाम आप ਅੱਜ ਜਿਹੜੇ ਟੂਰਨਾਮੈਂਟ ਦੇ ਵਿੱਚ ਸਾਡੇ ਪਾਰਟਿਸਪੈਂਟ ਐ ਕਰੀਪਰ ਨਾਲ 38 ਮੈਚੇਜ਼ ਹੋਣੇ ਆ ਵਿਦਨ 4 ਡੇਜ਼ ਦੇ ਅੰਦਰ ਤੇ ਕਾਫੀ ਸਟਰੈਂਥ ਨਾਲ ਬੱਚੇ ਆਏ ਐ ਤੇ ਇਸ ਦੇ ਅੰਦਰ ਸਿੰਗਲ ਡਬਲ ਓਪਨ ਪਲਸ ਇਸ ਦੇ ਅੰਦਰ ਇੱਕ ਨਵਾਂ ਅਸੀਂ ਐਡ ਕਰਤਾ 40 ਪਲਸ ਵੈਟਰਨ ਜਿੰਨ ਵੈਟਰਨ ਕਨੇ 40 ਪਲਸ ਏਜ ਦੇ ਗਰੁੱਪ ਦੇ ਵੀ ਮੈਂਬਰ ਵਿੱਚ ਆ ਗਏ ਔਰ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦੀ ਐਂਟਰੀ ਬਹੁਤ ਜ਼ਿਆਦਾ ਹੈ ਉਹਨਾਂ ਦੀ ਐਂਟਰੀ ਬਹੁਤ ਜ਼ਿਆਦਾ ਆਈ ਹੈ ਤੇ ਇਹ ਕਾਫੀ ਐਂਟਰੀਜ਼ ਅਸੀਂ ਕਾਊਂਟ ਕਰ ਰਹੇ ਹਾਂ ਵੀ ਜਿਹੜੀ ਸਾਨੂੰ ਸੋਚ ਤੋਂ ਵੀ ਜ਼ਿਆਦਾ ਮਿਲੀਆਂ ਤੇ ਲੱਗਦਾ ਇਸ ਵਾਰ ਜੋ ਟੂਰਨਾਮੈਂਟ ਹੋਏਗਾ ਕਾਫੀ ਦਿਲਚਸਪ ਹੋਏਗਾ ਪਿਛਲੇ ਸਾਲ ਤੋਂ ਤੁਹਾਡੇ ਸਾਹਮਣੇ ਹੈ ਸਾਰੇ ਵੱ ਚੜ ਕੇ ਦੇ ਰਹੇ ਸਾਰੇ ਕਲੱਬ ਦੇ ਮੈਂਬਰ ਵੀ ਚੜ ਕੇ ਆਏ ਹੋਏ ਸਾਰਿਆਂ ਨੂੰ ਉਤਸ਼ਾਹ ਹੈ ਕਿ ਆਪਣਾ ਜਿਹੜਾ ਮੈਚ ਹੈ ਇਸ ਵਾਰ ਬਹੁਤ ਵਧੀਆ ਜਾਏ ਕੀ ਕਹਿਣਾ ਚਾਹੁੰਦਾ ਹਾਂ ਜਿਹੜਾ ਪ੍ਰੋਜੈਕਟ ਮੈਨੇਜਰ ਜੋ ਆਇਆ ਹੈ ਪਾਰਟਿਸਿਪੇਟ ਬੱਚੇ ਨੇ ਤੇ ਜੋ ਮੈਂ ਉੱਪਰ ਤੇ ਲਿਖਾ ਅਨੇ ਜਿਹੜੇ ਆਪਣੇ ਸਾਰੇ ਆਏ ਹੋਏ ਆਪਣੇ ਮੈਂਬਰਸ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿੰਕੇਨਨ ਜੀ ਹੈ ਬੱਬਰ ਜੀ ਹੈ ਬੀਜੇ ਬਟੇਜਾ ਜੀ ਹੈ ਸਾਰੇ ਹੋਰ ਬੰਦ ਸਾਰੇ ਦੇ ਨਾਮ ਲਿੱਤੇ ਪ੍ਰੈਜ਼ੀਡੈਂਟ ਸਾਹਿਬ ਨੇ ਤੇ ਸਾਰੇ ਵੱਚੜ ਕੇ ਜਿਹੜੇ ਹੈ ਸਾਨੂੰ ਸਾਥ ਦੇ ਰਹੇ ਹੈ ਬੱਚੇ ਵੀ ਵੱਚੜ ਕੇ ਆਏ ਹੈ ਔਰ ਇੱਕ ਸਟਰੈਂਥ ਕਾਫੀ ਅੱਛੀ ਹੈ ਥੈਂਕ ਯੂ